ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਡਾ ਵਲੌਗ ਦੇ ਵਿੱਚ। ਅਸੀਂ ਠੀਕ ਠਾਕ ਹਾਂ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦਾ ਟਾਈਮ ਹੈ, 6 ਵੱਜ ਗਏ ਤੇ ਮੈਂ ਲੱਗੀ ਹਾਂ ਚਾਹ ਬਣਾਉਣ ਤੇ ਡੋਗੀਆਂ ਵਾਸਤੇ ਰੋਟੀ ਬਣਾਉਣੀ ਹੈ। ਚਾਹ ਮੈਂ ਸਿਰਫ ਆਪਣੇ ਬਣਾਉਣੀ ਹੈ ਕਿਉਂਕਿ ਪਾਪਾ ਨੇ ਆਉਣਾ ਜਾ ਕੇ 9:30 ਵਜੇ ਤੇ ਹੁਣ ਕਿਸੇ ਨੇ ਚਾਹ ਪੀਣੀ ਨਹੀਂ ਹੈਗੀ, ਮੈਂ ਤੇ ਮੇਰਾ ਬੇਟਾ ਹੀ ਆ। ਚਾਹ ਰੱਖ ਲਈ, ਰੋਟੀ ਬਣਾ ਲਈ ਡੋਗੀਆਂ ਵਾਸਤੇ। ਇਹਦੇ ਵਾਸਤੇ ਮੈਂ ਵੱਡੀ ਵੱਡੀ ਰੋਟੀਆਂ ਬਣਾਉਂਦੀ ਹਾਂ ਡੋਗੀਆਂ ਨੂੰ। ਵੱਡੀ ਵੱਡੀ ਰੋਟੀ ਬਣਾਈ ਦੀ ਇਹਨਾਂ ਵਾਸਤੇ ਅਸੀਂ। ਤੇ ਜਿਹੜਾ ਕੱਲ੍ਹ ਵਲੌਗ ਪਾਇਆ, ਜ਼ਰੂਰ ਦੇਖੋ ਜੀ ਸਾਰੇ ਜਣੇ, ਲਾਈਕ ਕਮੈਂਟ ਵੀ ਕਰੋ ਜੀ ਉਹਨੂੰ। ਚਾਹ ਪੀ ਕੇ ਫਿਰ ਬਰਤਨ ਸਾਫ਼ ਕਰਨੇ ਆ ਤੇ ਝਾੜੂ ਲਾਉਣਾ ਹੈ। ਦੇਖਦੇ ਫਿਰ ਕੀ ਕਰਦੇ ਸਾਨੂੰ ਜੀ। ਸਾਡੀ ਵੀਡੀਓ ਪੂਰੀ ਦੇਖਿਆ ਕਰੋ ਜੀ ਸਾਰੇ ਜਣੇ, ਸਾਨੂੰ ਸਪੋਰਟ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ ਜੀ। ਤੇ ਦੁੱਧ ਪਾ ਲਈਏ ਚਾਹ ਦੇ ਵਿੱਚ। ਹਾਂ ਪੁੱਤ, ਹਾਂ, ਇੱਥੇ, ਇੱਥੇ ਮੰਮਾ ਇੱਥੇ ਆ। ਹੁਣ ਭੁੱਖੇ ਹੋਏ ਆ ਇਹ। ਹਾਂ, ਰੋਟੀ ਖਾਣੀ ਹੈ? ਭੁੱਖ ਲੱਗ ਗਈ ਆ, ਦੇਖੋ ਮੇਰੇ ਪੁੱਤ ਨੂੰ ਭੁੱਖ ਲੱਗੀ। ਆ ਦੇਖੋ ਮੇਰਾ ਪੁੱਤ ਭੁੱਖਾ ਹੋਇਆ। ਦੱਸ ਦੋ ਭੁੱਖ ਲੱਗੀ ਹੈ, ਦੱਸ ਦੋ ਭੁੱਖ ਲੱਗੀ ਹੈ। ਮੇਰੇ ਨਾਨੂ ਨੂੰ ਭੁੱਖ ਲੱਗੀ, ਦੱਸੋ, ਦੱਸ ਦੋ, ਦੱਸੋ ਭੁੱਖ ਲੱਗੀ ਮੇਰੇ ਪੁੱਤ ਨੂੰ। ਬਹੁਤ ਪਿਆਰਾ ਡੋਗੀ ਹੈ ਇਹ। ਤੇ ਸਾਰੇ ਜਣੇ ਲਾਈਕ ਕਮੈਂਟ ਕਰਿਆ ਕਰੋ ਜੀ, ਪੂਰੀ ਪੂਰੀ ਸਪੋਰਟ ਕਰਿਆ ਕਰੋ ਸਾਡੀ।
ਓਏ, ਇਹ ਤਾਂ ਫਸੇ ਪਏ ਆ ਕੁੱਤੇ। ਚੱਲ ਬਾਹਰ, ਚੱਲ ਬਾਹਰ। ਨਾ ਪਾਇਆ।
ਕਿੱਦਾਂ ਕੁਛ ਦੇਖ ਰਿਹਾ।
ਹੋਰ ਕਿਵੇਂ, ਠੀਕ ਠਾਕ ਹੋ ਜੀ? ਵਧੀਆ ਹੋ ਜੀ? ਛੋਟਾ ਵਾਈਪਰ ਪਤਾ ਨੀ ਕਿੱਥੇ ਗਿਆ ਆ। ਅਰੇ ਛੋਟਾ ਵਾਈਪਰ ਕੋਠੇ ਤੇ ਪਿਆ, ਨਿੱਕਾ ਜਿਹਾ, ਜਾ ਇੱਕ ਆਹ ਵਾਈਪਰ। ਛੋਟਾ ਜਿਹਾ ਵਾਈਪਰ ਜਿਹੜਾ ਮੈਂ ਲਿਆ ਸੀ। ਕੋਠੇ ਤੇ ਨਾ।
ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਚੈਨਲ ਸਬਸਕ੍ਰਾਈਬ ਸਾਡਾ ਜ਼ਰੂਰ ਕਰ ਲਿਆ। ਹਾਂ ਲੈ, ਚੱਪਲਾਂ ਖਾ ਗਏ ਸਾਰੀਆਂ ਭੋਲੂ। ਇਹ ਤੇਰੀ ਮਾਂ ਨੇ ਲੈ ਕੇ ਦੇਣੀਆਂ ਸਾਨੂੰ ਹੋਰ। ਲੈ ਲਾ, ਨਵੀਂ ਚੱਪਲ ਦਾ ਸਤਿਆਨਾਸ਼। ਭੋਲੂ ਲੈ, ਆ ਲੈ, ਰੋਟੀ ਖਾਣ ਤਾਂ ਲੱਭਦੀ ਨੀ ਗੀ। ਦੇਖਦਾ ਤੂੰ ਹੁਣ ਮੂੰਹ ਪੁੱਠਾ ਕਰਕੇ, ਮੂੰਹ ਪੁੱਠਾ ਕਰਕੇ ਹੁਣ ਦੇਖਦਾ ਤੂੰ, ਹੈਂ? ਰੋਟੀ ਲੱਭਦੀ ਤੈਨੂੰ? ਓਏ, ਇੱਧਰ ਬਿੱਲੂ ਦੇਖ, ਬਿੱਲੂ, ਬਿੱਲੂ ਦਫਾ ਹੋਣਾ। ਭੂਰੀ ਕਿੱਥੇ, ਰੋਮੀ ਕਿੱਥੇ ਗਈ ਆ? ਰੋਮੀ ਉਠਾ ਉਹਨਾਂ ਨੂੰ, ਉਹ ਕਿੱਦਾਂ ਸ਼ਰਾਰਤਾਂ ਕਰਦੇ ਆ। ਭੂਰੀ ਕਿੱਥੇ ਆ? ਭੂਰੀ ਭੈਣ ਜੀ, ਕਿੱਧਰ ਭੱਜੇ ਭੂਰੀ ਭੈਣ ਜੀ ਹੁਣੀ? ਪਤਾ ਨੀ ਕਿੱਥੇ ਗਈ ਆ।
ਇਹੀ ਆ ਚੱਪਲ ਮੇਰੀ।
ਉਹ ਦਬਕੇ ਪੈਂਦੇ ਹੁਣ ਇਹਨਾਂ ਨੂੰ। ਉਹਨਾਂ ਨੂੰ ਕਹੀਂ ਹਟਣਾ ਹੀ ਨਹੀਂ। ਹੁਣ ਥੋੜਾ ਹਟਣਾ। ਭੋਲੂ, ਆ ਜਾਓ। ਹੁਣ ਰੋਟੀਆਂ ਖਾ ਲਓ, ਜੁੱਤੀਆਂ ਤਾਂ ਖਾ ਲਈਆਂ ਬਥੇਰੀਆਂ, ਰੋਟੀਆਂ ਖਾ ਲਓ ਹੁਣ। ਅੱਛਾ, ਹੁਣ ਡੱਬਾ ਚੈੱਕ ਕਰਦੀ ਆਂ, ਰੋਟੀ ਪਾਈ ਕਿ ਨਹੀਂ ਪਾਈ ਹਜੇ। ਬਿੱਲੂ, ਖਾਣੀ ਰੋਟੀ ਕਿ ਤੂੰ ਖਾਣੀ? ਆਹ ਬਹੁਤ ਚੁਸਤ ਆ, ਇੰਨਾ ਚੰਟ ਆ, ਟਿੱਡਾ ਜਿਹਾ। ਚਲੋ, ਉਹ ਤਾਂ ਬਹਿ ਗਿਆ ਹੁਣ ਆਰਾਮ ਦੇ ਨਾਲ, ਚੱਪਲਾਂ ਚੁੱਪਲਾਂ ਖਾ ਕੇ। ਭੂਰੀ ਆ, ਹੁਣ ਭੂਰੀ ਆ ਗਈ ਗਦੂਤ। ਇਹ ਟਿਕ ਕੇ ਬਹਿਣਾ ਹੀ ਨਹੀਂ, ਬਸ ਹੁਣ ਛਿੜੀ ਜਾਣਾ ਇਹਨੇ। ਰੋਮੀ ਹੋ ਗਏ ਮੋਹਰੇ।
ਥੱਲੇ ਖਾਣੀ ਰੋਟੀ।
ਨਹੀਂ ਤਾਂ ਲੱਸੀ ਪਾਉਣੀ, ਲੱਸੀ, ਲੱਸੀ।
ਨਹੀਂ, ਇਹ ਤੇ ਖਾਣੀ ਥੱਲੇ।
ਬਸ ਤੂੰ ਮੰਨਣਾ। ਅੱਜ ਦੇ ਵਲੌਗ ਵਿੱਚ ਬਸ ਇੰਨਾ ਹੀ ਜੀ, ਤੇ ਕੱਲ੍ਹ ਆਪਾਂ ਨਵਾਂ ਵਲੌਗ ਲੈ ਕੇ ਆਵਾਂਗੇ ਕੁਛ ਡਿਫਰੈਂਟ। ਤੇ ਸਾਰੇ ਜਣੇ ਸਾਡਾ ਵਲੌਗ ਦੇਖਿਆ ਕਰੋ ਜੀ। ਜਦੋਂ ਵਲੌਗ ਦੇਖਦੇ ਹੁੰਦੇ ਆ ਤੇ ਉਹਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕੋਈ ਵੀ ਸ਼ਾਰਟ ਦੇਖਦੇ ਹੁੰਦੇ ਜਾਂ ਵਲੌਗ ਦੇਖਦੇ ਹੁੰਦੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਸਾਡੇ ਵਿੱਚ ਹੈਗੀ ਆ ਵਲੌਗਾਂ ਦੇ ਬਣਾਉਣ ਦੇ ਵਿੱਚ, ਸਾਨੂੰ ਦੱਸ ਸਕਦੇ ਹੋ, ਆਪਣਾ ਸੁਝਾਅ ਦੇ ਸਕਦੇ ਹੋ। ਤੇ ਸਾਰੇ ਜਣੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਾਂ ਤੋਂ ਜੇ ਆਪਾਂ ਅੱਗੇ ਤੋਂ ਅੱਗੇ ਵਧੀਏ ਤੇ ਵਧੀਆ ਵਧੀਆ ਵਲੌਗ ਬਣਾਈਏ ਤੇ ਡੇਲੀ ਵਲੌਗ ਪਾਈਏ। ਤੇ ਲਾਸਟ ਵਿੱਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।